ਰਵੀ ਬੁਰਜ ਲੇਟਾਂ ਵਾਲਾ ਫਿਰ ਲੁਧਿਆਣੀ ਹੈ। ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਦਾ ਹੋਇਆ ਰਵੀ। ਆਹ ਰਵੀ ਦੀ ਰੇਡ ਪੈਂਦੀ ਹੋਈ, ਪੈਂਦੀਆਂ ਕਬੱਡੀਆਂ ਚੜ੍ਹ ਚੜ੍ਹ ਕੇ। ਆਹ ਦੇਖਦਾ ਜ਼ਮਾਨਾ ਸਾਰਾ ਖੜ ਖੜ ਕੇ ਲੋਹੇ ਜਿਹੇ ਪਿੰਡੇ ਉੱਤੇ। ਆਹ ਦੇਖਦਾ ਵੀ ਥਾਪੀਆਂ ਵੱਜਦੀਆਂ ਹੋਈਆਂ। ਆਹ ਡੱਕਣ ਦੀ ਕੋਸ਼ਿਸ਼ ਕਰਦਾ ਗੁਰਵਿੰਦਰ। ਆਹ ਘਾਂਗੇ ਵਾਲਾ, ਘਾਂਗੇ ਵਾਲਾ ਹੋਈ ਪਈ ਮੈਦਾਨ ਦੇ ਅੰਦਰ। ਤਗੜੇ ਜੱਫੇ ਦੀ ਕੋਸ਼ਿਸ਼ ਚੱਲਦੀ। ਸੱਜੇ ਖੱਬੇ, ਸੱਜੇ ਖੱਬੇ, ਕਬੱਡੀ, ਕਬੱਡੀ ਹੈ। ਬੱਲੇ, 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 ਬੱਲੇ। ਸਮੇਂ ਦੇ ਵਿੱਚ ਲਾ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਸੁਖਮਨ, ਵਧਦਾ ਹੋਇਆ ਕਬੱਡੀ ਖਿਡਾਰੀ ਮੀਰਪੁਰ।
ਲਓ ਸੁਖਮਨ ਮੀਰਪੁਰ ਦੀ ਧਰਤੀ ਦਾ ਕਹਿੰਦੇ ਵਧਿਆ ਹੋਇਆ ਹੈ। ਲਓ ਹੁਣ ਕੌਣ? ਉਹੀ ਘਾਂਗੇ ਵਾਲਾ ਮੇਰੇ ਮਿੱਤਰੋ ਤੇ ਸੁਖਮਨ। ਆਓ ਬੱਲੇ, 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 ਬੱਲੇ। ਕਬੱਡੀ, ਕਬੱਡੀ, ਕਬੱਡੀ।
ਮੁੰਡਾ ਹਵਾ ਹਵਾਈ।
ਓ ਗਰਾਊਂਡ ਕਲੀਅਰ ਕਰੋ ਜੀ ਭਰਾ ਮੇਰਾ, ਗਰਾਊਂਡ ਇੱਕ ਵਾਰੀ ਕਲੀਅਰ ਕਰ ਦਿਓ, ਮੁਕਾਬਲਾ ਵੱਡਾ ਹੈ। ਲਓ ਸਾਹਮਣੇ ਰਵੀ ਆ ਕਲਸੀਆਂ ਵਾਲਾ, ਇੱਕ ਕੰਨੀ ਦੇ ਉੱਪਰ ਜਾਦਾ ਲੱਗਾ ਹੋਇਆ ਹੈ, ਚਾਰ ਜਾਫੀ ਹੈ, ਪੱਟਾਂ ਤੇ ਥਾਪੀਆਂ ਵੱਜਦੀਆਂ। ਆਓ ਧਰਤੀ ਕਹਿੰਦੇ ਸਰਸੇ ਦੀ ਹੈ ਮੇਰੇ ਮਿੱਤਰੋ। ਆਓ ਕਹਿੰਦੇ ਦਾਰੇ ਗਿੱਲ ਹੋਰਾਂ ਦਾ ਮੇਲਾ ਹੈ। ਆਓ ਸਾਹਮਣੇ ਨਹੀਂਓ ਰੀਸਾਂ, ਇਹ ਆ ਘਾਂਗੇ ਵਾਲਾ ਗੁਰਵਿੰਦਰ, ਲਾ ਤਕੜਾ ਜੱਫਾ, ਨੰਬਰ ਆਪਣੀ ਟੀਮ ਦੇ ਹਿੱਸੇ।